ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, PUNJAB TO SPAIN ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਹੈ ਦਸ ਦਸੰਬਰ ਦੋ ਹਜ਼ਾਰ ਚੌਵੀ ਤੇ ਕਰਦੇ ਹਾਂ ਅੱਜ ਦੀਆਂ ਖਬਰਾਂ ਸ਼ੁਰੂ। ਅਤੇ ਅੱਜ ਦੀਆਂ ਖਬਰਾਂ, ਪਹਿਲੀ ਖਬਰ ਹੀ ਬਾਰਸਲੋਨਾ ਤੋਂ ਆ ਰਹੀ ਹੈ। ਬਾਰਸਲੋਨਾ ਦੇ ਵਿੱਚ ਜਿਹੜੀ ਲਾਈਨ ਟੂ ਹੈ, ਲਾਈਨ ਟੂ ਅਤੇ ਲਾਈਨ ਨਾਈਨ ਤੇ ਲਾਈਨ ਟੈਨ ਜਿਹੜੀ ਏਅਰਪੋਰਟ ਨੂੰ ਜਾਂਦੀ ਹੈ, ਇਹਨਾਂ ਦੇ ਵਿਚਕਾਰ ਇੱਕ ਨਵੀਂ ਲਾਈਨ ਸ਼ੁਰੂ ਹੋਣ ਜਾ ਰਹੀ ਹੈ ਤੇ ਜੋ ਕਿ ਦੋ ਨੰਬਰ ਨੂੰ ਅਟੈਚ ਕਰਕੇ ਸਿੱਧਾ ਨੌ ਨੰਬਰ ਤੇ ਲਾਈਨ ਟੈਨ ਦੇ ਨਾਲ ਅਟੈਚ ਕਰ ਦਿੱਤਾ ਜਾਵੇਗਾ। ਤੇ ਵਧਦੇ ਹਾਂ ਜੀ ਫਿਰ ਅਗਲੀ ਖਬਰ ਵੱਲ। ਅਗਲੀ ਖਬਰ ਵੀ ਸਪੇਨ ਤੋਂ ਹੀ ਆ ਰਹੀ ਹੈ। ਸਪੇਨ ਵਿੱਚ ਜੋ ਕਿ ਕਾਫੀ ਦਿਨਾਂ ਤੋਂ ਹਵਾਵਾਂ ਚੱਲ ਰਹੀਆਂ ਤੇ ਕਾਫੀ ਜਗ੍ਹਾ ਦੇ ਉੱਤੇ ਬਰਫ਼ਬਾਰੀ ਹੋਈ ਹੈ। ਇਹ ਬਰਫ਼ਬਾਰੀ ਪੰਜਾਹ ਸੈਂਟੀਮੀਟਰ ਤੱਕ ਹੋਈ ਹੈ ਤੇ ਹੁਣ ਇਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਥੇ ਦੇ ਮੌਸਮ ਵਿਭਾਗ ਨੇ ਇਹ ਚੇਤਾਵਨੀ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਰੀ ਮੀਂਹ ਪੈਣ ਦੇ ਆਸਾਰ ਹਨ। ਕਈ ਜਗ੍ਹਾ ਦੇ ਉੱਤੇ ਬਰਫ਼ਬਾਰੀ ਬਹੁਤ ਜ਼ਿਆਦਾ ਪਵੇਗੀ। ਜੋ ਕਿ ਪਿਛਲੇ ਦਿਨੀ ਬਰਫ਼ਬਾਰੀ ਹੋਈ ਹੈ, ਉਹਨਾਂ ਦੇ ਨਾਲ ਕਾਫੀ ਜਗ੍ਹਾ ਦੇ ਉੱਤੇ ਰੈੱਡ ਅਲਰਟ ਕੀਤਾ ਹੋਇਆ ਹੈ, ਜਿਨ੍ਹਾਂ ਦੇ ਵਿੱਚ ਗਿਆਰਾਂ ਜਿਹੜੇ ਇੱਥੇ ਦੇ ਸੜਕ ਮਾਰਗ ਹਨ ਉਹਨਾਂ ਨੂੰ ਹਾਲੇ ਬੰਦ ਕੀਤਾ ਹੋਇਆ ਹੈ, ਕਿਉਂਕਿ ਬਰਫ਼ਬਾਰੀ ਇੰਨੀ ਜ਼ਿਆਦਾ ਹੋਈ ਹੈ ਤੇ ਉੱਥੋਂ ਦੇ ਜੋ ਕਿ ਰੋਡ ਸਾਰੇ ਹੀ ਬਲੌਕ ਹੋ ਗਏ ਹਨ। ਤੇ ਇਹਨਾਂ ਵਿੱਚ ਹੁਣ ਉਹਨਾਂ ਨੇ ਨਵੀਂ ਐਡਵਾਈਜ਼ਰੀ ਜਾਰੀ ਕਰਦੇ ਹੋਏ ਜਿਵੇਂ ਕਿ ਬਾਰਸਲੋਨਾ, ਜਿਰੋਨਾ, ਜਈਦਾ, ਪਿਰੀਨਿਓ, ਨਵਾਰਾ, ਆਸਤਰੀਆ, ਲਿਓਨ, ਕਾਸਤੇਲਿਓਨ, ਜਿਰੋਨਾ ਤੇ ਕਾਂਤਾਵਾਰੀਆ, ਹੋਰ ਕਾਫੀ ਪ੍ਰੋਵਿੰਸ ਜਿਹੜੇ ਇੱਥੇ ਦੇ ਹਨ, ਉਹਨਾਂ ਦੇ ਵਿੱਚ ਇਹਨਾਂ ਨੇ ਚੇਤਾਵਨੀ ਜਾਰੀ ਕੀਤੀ ਹੈ ਕਿ ਕਈ ਜਗ੍ਹਾ 'ਤੇ ਬਰਫ਼ਬਾਰੀ ਹੋਵੇਗੀ ਤੇ ਕਈ ਜਗ੍ਹਾ ਦੇ ਉੱਤੇ ਮੀਂਹ ਪੈਣ ਦੇ ਆਸਾਰ ਹਨ। ਤੇ ਵਧਦੇ ਹਾਂ ਜੀ ਅਗਲੀ ਖਬਰ ਵੱਲ। ਅਗਲੀ ਖਬਰ ਜੋ ਕਿ ਇਟਲੀ ਤੋਂ ਆ ਰਹੀ ਹੈ। ਇਟਲੀ ਦੀ ਇੱਕ ਤੇਲ ਵਾਲੀ ਫੈਕਟਰੀ ਸੀ ਜਿਹਦੇ ਵਿੱਚ ਇੱਕ ਵੱਡਾ ਧਮਾਕਾ ਹੋਇਆ। ਧਮਾਕੇ ਦੇ ਹੋਣ ਦੇ ਨਾਲ ਉੱਥੋਂ ਦੇ ਵਿੱਚ ਦੋ ਕਰਮਚਾਰੀਆਂ ਦੀ ਮੌਤ ਹੋ ਗਈ ਤੇ ਜਿਹੜੇ ਤਿੰਨ ਕਰਮਚਾਰੀ ਨੇ ਉੱਥੇ ਹੀ ਮਲਬੇ ਦੇ ਵਿੱਚ ਦੱਬੇ ਹੋਏ ਨੇ ਤੇ ਉਹਨਾਂ ਦੀ ਹਲੇ ਭਾਲ ਜਾਰੀ ਹੈ ਤੇ ਉਹ ਗਵਾਚੇ ਹਨ। ਤੇ ਬਾਕੀ ਦੇ ਜਿਹੜੇ ਨੌ ਹੋਰ ਕਰਮਚਾਰੀ ਸੀ ਤੇ ਉਹਨਾਂ ਨੂੰ ਕਾਫੀ ਉਹਨਾਂ ਦੇ ਸੱਟਾਂ ਲੱਗੀਆਂ ਹਨ ਤੇ ਉਹਨਾਂ ਨੂੰ ਹਸਪੀਟਲ ਦੇ ਵਿੱਚ ਟਰਾਂਸਫਰ ਕਰ ਦਿੱਤਾ ਗਿਆ ਹੈ। ਇਹ ਧਮਾਕਾ ਇੰਨਾ ਵੱਡਾ ਸੀ ਕਿ ਹਰ ਪਾਸੇ ਧੂੰਆਂ ਹੀ ਧੂੰਆਂ ਹੋ ਗਿਆ ਤੇ ਕਾਲੇ ਕਾਲੇ ਬੱਦਲ ਛਾ ਗਏ। ਤੇ ਵਧਦੇ ਹਾਂ ਜੀ ਅਗਲੀ ਖਬਰ ਵੱਲ। ਅਗਲੀ ਖਬਰ ਜੋ ਕਿ ਬਾਰਸਲੋਨਾ ਤੋਂ ਆ ਰਹੀ ਹੈ। ਬਾਰਸਲੋਨਾ ਦਾ ਕਾਈਏ ਜੋ ਕਿ ਮੈਡਰਿਡ ਹੈ, ਉਹਨਾਂ ਦੇ ਵਿੱਚ ਬੰਬੇਰੋ ਨੂੰ, ਜੋ ਕਿ ਇੱਥੇ ਦੀ ਅੱਗ ਬੁਝਾਊ ਸੈਕਟਰ ਹੈ, ਤੇ ਉਹਨਾਂ ਨੂੰ ਚਾਰ ਵੱਜ ਕੇ ਪੰਜਾਹ ਮਿੰਟ 'ਤੇ ਫੋਨ ਆਉਂਦਾ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਅੱਗ ਲੱਗ ਗਈ ਹੈ। ਤੇ ਬੰਬੇਰੋ ਨੇ ਜਲਦ ਹੀ ਨਾ ਦੇਰੀ ਕਰਦੇ ਹੋਏ ਉੱਥੇ ਪਹੁੰਚੇ ਤੇ ਪਹੁੰਚ ਗਏ। ਜਿਹੜੇ ਘਰ ਵਿੱਚ ਪੰਜ ਮੈਂਬਰ ਸੀ ਉਹ ਝੁਲਸ ਗਏ ਸੀ ਤੇ ਉਹਨਾਂ ਨੂੰ ਫਟਾਫਟ ਉਹਨਾਂ ਨੂੰ ਹਸਪੀਟਲ ਦੇ ਵਿੱਚ ਲਿਜਾਇਆ ਗਿਆ ਹੈ ਜੀ। ਤੇ ਗੱਲ ਕਰਦੇ ਹਾਂ ਜੀ ਅਗਲੀ ਖਬਰ। ਅਗਲੀ ਖਬਰ ਹੈ ਬਾਰਸਲੋਨਾ ਤੋਂ ਹੀ। ਜੇਕਰ ਤੁਸੀਂ ਮੈਟਰੋ ਦਾ ਸਫ਼ਰ ਕਰਦੇ ਹੋ ਤਾਂ ਤੁਹਾਨੂੰ ਦੱਸ ਦਈਏ ਕਿ ਬ- ਜਿਹੜੀ ਮੈਟਰੋ ਸੀ, ਪਹਿਲਾਂ ਤੁਸੀਂ ਜਿਹੜੀ ਮੈਟਰੋ ਦੀ ਟਿਕਟ ਖਰੀਦਦੇ ਸੀ ਉਹਦੇ 'ਤੇ ਤੁਹਾਨੂੰ ਪੰਜਾਹ ਪਰਸੈਂਟ ਡਿਸਕਾਊਂਟ ਮਿਲਦਾ ਸੀ ਤੇ ਇਹ ਹੁਣ ਇਹਨਾਂ ਨੇ ਦੋ ਹਜ਼ਾਰ ਪੱਚੀ ਤੋਂ ਜੋ ਕਿ ਇਹ ਪੰਜਾਹ ਪਰਸੈਂਟ ਡਿਸਕਾਊਂਟ ਕੱਟ ਕੇ ਇਹਨਾਂ ਨੇ ਹੁਣ ਸੌ ਪਰਸੈਂਟ ਕਰ ਦਿੱਤਾ ਹੈ ਕਿ ਜੋ ਤੁਹਾਨੂੰ ਟਿਕਟ ਪਹਿਲਾਂ ਅੱਧੇ ਰੇਟ 'ਤੇ ਮਿਲਦੀ ਹੁੰਦੀ ਸੀ ਤੇ ਹੁਣ ਇਹ ਟਿਕਟ ਤੁਹਾਨੂੰ ਪੂਰੇ ਹੀ ਰੇਟ 'ਤੇ ਮਿਲਿਆ ਕਰੇਗੀ ਜਿਵੇਂ ਕਿ ਤੁਹਾਨੂੰ ਪਹਿਲਾਂ ਮਿਲਦੀ ਸੀਗੀ। ਜੋ ਕਿ ਤੁਸੀਂ ਹੁਣ ਇਹ ਟਿਕਟ ਜਿਹੜੀ ਕਿ ਮਹੀਨੇ ਵਾਲੀ ਟਿਕਟ ਹੈ, ਜੋ ਕਿ ਇੱਕ ਮਹੀਨਾ ਚੱਲਦੀ ਹੈ, ਜੋ ਕਿ ਤੁਸੀਂ ਇੱਕੀ ਯੂਰੋ ਪੈਂਤੀ ਸੈਂਟ ਲੈ ਰਹੇ ਹੋ, ਉਹ ਹੁਣ ਦੋ ਹਜ਼ਾਰ ਪੱਚੀ ਵਿੱਚ ਵੱਧ ਕੇ ਬਤਾਲੀ ਯੂਰੋ ਸੱਤਰ ਸੈਂਟ ਹੋ ਜਾਵੇਗੀ। ਅਤੇ ਇਸ ਦੇ ਨਾਲ ਨਾਲ ਦੱਸ ਦਈਏ, ਜੇਕਰ ਤੁਸੀਂ ਦਸ ਟਿਕਟਾਂ ਜਿਹੜੀਆਂ ਤਰਖੇਤਾ ਅਤੇ ਕਸਵਲ ਲੈਂਦੇ ਹੁੰਦੇ ਸੀ, ਜਿਨ੍ਹਾਂ ਵਿੱਚ ਦਸ ਟਿਕਟਾਂ ਹੁੰਦੀਆਂ ਸਨ, ਉਹਨਾਂ ਦੇ ਪ੍ਰਾਈਸ ਸੇਮ ਹੀ ਰਹਿਣਗੇ ਅਤੇ ਉਹਨਾਂ ਦੇ ਵਿੱਚ ਕੋਈ ਬਦਲਾਵ ਨਹੀਂ ਹੋਇਆ ਹੈ। ਇਹ ਸਿਰਫ ਬਦਲਾਵ ਜਿਹੜੇ ਹੋਏ ਸੀਗੇ, ਮਹੀਨੇ ਵਾਲੀ ਟਿਕਟ ਲੈਂਦੇ ਸੀ ਜਾਂ ਫਿਰ ਤੁਸੀਂ ਤਰਖੇਤਾ ਹੋਵਨ ਲੈਂਦੇ ਸੀਗੇ ਜਾਂ ਫਿਰ ਜਿਹੜਾ ਤਰਖੇਤਾ ਤਿੰਨ ਮਹੀਨੇ ਵਾਲਾ ਲੈਂਦੇ ਸੀ, ਉਹਨਾਂ ਦੇ ਵਿੱਚ ਬਦਲਾਵ ਕੀਤੇ ਜਾ ਰਹੇ ਹਨ। ਤੇ ਵਧਦੇ ਹਾਂ ਜੀ ਫਿਰ ਅਗਲੀ ਖਬਰ ਵੱਲ। ਜੇਕਰ ਤੁਸੀਂ ਬਾਰਸਲੋਨਾ ਰਹਿੰਦੇ ਹੋ, ਜੇਕਰ ਤੁਸੀਂ ਬਾਰਸਲੋਨਾ ਆਉਣਾ ਚਾਹੁੰਦੇ ਹੋ ਜਾਂ ਫਿਰ ਨੇੜੇ ਤੇੜੇ ਇਲਾਕਿਆਂ ਵਿੱਚ ਰਹਿੰਦੇ ਹੋ ਅਤੇ ਤੁਸੀਂ ਦੇਖਣਾ ਚਾਹੁੰਦੇ ਹੋ ਕਿ ਬਾਰਸਲੋਨਾ ਦੇ ਵਿੱਚ ਕ੍ਰਿਸਮਸ ਜਾਣੀ ਕਿ ਅਤੇ ਨਵਾਂ ਸਾਲ ਦੀਆਂ ਤਿਆਰੀਆਂ ਕਿਵੇਂ ਹੋ ਰਹੀਆਂ ਅਤੇ ਕਿਵੇਂ ਕੀ ਕੀ ਲੱਗਾ ਹੋਇਆ ਹੈ, ਅਤੇ ਤੁਸੀਂ ਬਾਰਸਲੋਨਾ ਦੇ ਵਿੱਚ ਇੱਥੇ ਜਿਹੜਾ ਬਾਰਸਲੋਨਾ ਦਾ ਮੋਂਜਿਕ ਏਰੀਆ, ਤੁਸੀਂ ਉੱਥੇ ਜਾ ਕੇ ਘੁੰਮ ਸਕਦੇ ਹੋ, ਪਲਾਸਾ ਇਸਪਾਨੀਆ ਜਾ ਕੇ ਦੇਖ ਸਕਦੇ ਹੋ ਅਤੇ ਬੱਸ ਜਿਹੜੀ ਇੱਥੇ ਟੂਰਿਸਟ ਬੱਸ ਹੈ ਜੋ ਕਿ ਸਾਰੇ ਪਾਸੇ ਘੁਮਾਉਂਦੀ ਹੈ, ਅਤੇ ਤੁਸੀਂ ਟੂਰਿਸਟ ਬੱਸ ਦੀ ਟਿਕਟ ਲੈ ਕੇ ਜਿੱਥੇ ਜਿੱਥੇ ਲਾਈਟਿੰਗ ਹੋਈ ਹੈ, ਜਿੱਥੇ ਜਿੱਥੇ ਉਹਨਾਂ ਨੇ ਡੈਕੋਰੇਸ਼ਨ ਕੀਤੀ ਹੈ, ਲੂਸਿਸ ਦੇ ਨਵੀਦਾਦ ਜਿੱਥੇ ਜਿੱਥੇ ਲੱਗੀ ਹੋਈ ਹੈ, ਉਹ ਤੁਹਾਨੂੰ ਬੱਸ ਪੂਰਾ ਸਫ਼ਰ ਘੁਮਾਵੇਗੀ ਅਤੇ ਦਿਖਾਵੇਗੀ ਅਤੇ ਕਿੱਥੇ ਕਿੱਥੇ ਕਿੰਨੀ ਕਿੱਦਾਂ ਡੈਕੋਰੇਸ਼ਨ ਕੀਤੀ ਹੋਈ ਹੈ, ਅਤੇ ਤੁਸੀਂ ਬੱਸ ਦੀ ਟਿਕਟ ਲੈ ਕੇ ਵੀ ਪੂਰਾ ਤੁਸੀਂ ਇੰਜੋਏ ਕਰ ਸਕਦੇ ਹੋ। ਅਤੇ ਫਿਰ ਜੇਕਰ ਆਪਾਂ ਚਲੇ ਜਾਈਏ ਪੋਰਟ ਏਰੀਆ ਆ, ਪੋਰਟ ਏਰੀਆ ਦੇ ਉੱਤੇ ਵੀ ਇੱਕ ਬਹੁਤ ਹੀ ਵੱਡੀ ਮਾਰਕੀਟ ਲੱਗੀ ਹੋਈ ਹੈ, ਜਿਸ ਵਿੱਚ ਕਾਫੀ ਤਰ੍ਹਾਂ ਦੇ ਤੁਹਾਨੂੰ ਖਾਣ ਨੂੰ ਖਾਣੇ ਮਿਲ ਜਾਣਗੇ, ਖੇਡਣ ਨੂੰ ਉੱਥੇ ਝੂਲੇ ਲੱਗੇ ਹੋਏ ਨੇ, ਬਹੁਤ ਹੀ ਜ਼ਿਆਦਾ ਐਕਟੀਵਿਟੀਆਂ ਲੱਗੀਆਂ ਹੋਈਆਂ ਹਨ। ਜੇਕਰ ਤੁਸੀਂ ਤੀਵੀ ਧਾਬੂ ਜਾਣਾ ਚਾਹੁੰਦੇ ਹੋ, ਜੋ ਕਿ ਇੱਕ ਪਹਾੜੀ ਦੇ ਉੱਤੇ ਸਥਿਤ ਹੈ, ਜਿੱਥੇ ਉਹਨਾਂ ਨੇ ਸਕੇਟਿੰਗ ਦੇ ਲਈ ਵੀ ਇੱਕ ਏਰੀਆ ਬਣਾਇਆ ਹੋਇਆ ਹੈ ਅਤੇ ਵੱਖ-ਵੱਖ ਐਕਟੀਵਿਟੀਜ਼ ਉੱਥੇ ਬਣੀਆਂ ਹੋਈਆਂ ਹਨ, ਅਤੇ ਤੁਸੀਂ ਉੱਥੇ ਵੀ ਜਾ ਕੇ ਇੰਜੋਏ ਕਰ ਸਕਦੇ ਹੋ। ਬਾਕੀ ਤੁਸੀਂ ਜੇਕਰ ਮਾਕਿਨਿਸਤਾ ਦੇ ਕੋਲ ਆਉਂਦੇ ਹੋ ਤਾਂ ਮਾਕਿਨਿਸਤਾ ਦੇ ਉੱਥੇ ਮੁੰਦੋ ਪਿਕਸਰ ਵਾਲਿਆਂ ਦੀ ਉਹਨਾਂ ਨੇ ਨੁਮਾਇਸ਼ ਲਗਾਈ ਹੈ, ਜਿੱਥੇ ਕਿ ਤੁਸੀਂ ਜਾ ਕੇ ਵੀ ਉੱਥੇ ਇੰਜੋਏ ਕਰ ਸਕਦੇ ਹੋ। ਬਾਕੀ ਤੁਸੀਂ ਸਗਰਾਦਾ ਫਾਮਿਲੀਆ ਆ ਸਕਦੇ ਹੋ। ਸਗਰਾਦਾ ਫਾਮਿਲੀਆ ਤੋਂ ਸਿੱਧੇ ਜਾਂਦੇ ਜਾਂਦੇ ਸਨ ਪਾਓ ਹੋਸਪਿਟਲ ਆਉਂਦਾ ਹੈ ਅਤੇ ਤੁਸੀਂ ਉੱਥੇ ਜਾ ਕੇ ਵੀ ਇੰਜੋਏ ਕਰ ਸਕਦੇ ਹੋ, ਕਿਉਂਕਿ ਉੱਥੇ ਅੰਦਰ ਵੀ ਬੜੀ ਵਧੀਆ ਡੈਕੋਰੇਸ਼ਨ ਕੀਤੀ ਹੋਈ ਹੈ। ਹਰ ਬਾਰਸਲੋਨਾ ਦੇ ਲਾਸ ਰਮਲਾ ਦੇ ਨਾਲ ਇੱਕ ਕਾਤੇਦਰਾਲ ਹੈ, ਕਾਤੇਦਰਾਲ ਦੇ ਨਾਲ ਉੱਥੇ ਵੀ ਨਵੀਦਾ ਦੇ ਉੱਤੇ ਮਾਰਕੀਟ ਲੱਗਦੀ ਹੈ ਅਤੇ ਬਹੁਤ ਹੀ ਵਧੀਆ ਮਾਰਕੀਟ ਹੁੰਦੀ ਹੈ। ਅਤੇ ਇਹ ਸੀ ਅੱਜ ਦੀਆਂ ਖਬਰਾਂ, ਅਤੇ ਮਿਲਦੇ ਹਾਂ ਤੁਹਾਨੂੰ ਅੱਗੇ ਨਵੀਆਂ ਖਬਰਾਂ ਦੇ ਨਾਲ ਅਗਲੇ ਦਿਨ। ਤਦ ਤੱਕ ਲਈ ਧੰਨਵਾਦ।